ਭਾਲਾ ਪ੍ਰੀਤਮ ਜੀ ਖੜੇ ਹੋਏ ਨજર ਆਕਾਸ਼ਾਂ ਵਿੱਚ ਗੱਡੀ ਤੇ ਸ਼ਿਵਦਾ ਦੀ ਧੁਨੀ ਵਿੱਚ ਮਹਾ ਧੁਨੀ ਰਲਾਈ ਤੋਹੇ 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 ਐਸਾ ਰੰਗ ਬੱਜਾ ਕਿ ਸਾਰੇ ਆਕਾਸ਼ ਮੰਡਲ ਵਿੱਚ ਤੋਹੇ ਤੋਹੇ ਦੀ ਧੁਨ ਗੂੰਜਣ ਲੱਗੀ ਇੱਕ ਅਕਾਲ ਦੀ ਉਪਾਸ਼ਨਾ ਦਾ ਨਕਸ਼ਾ ਇਸ ਤਰ੍ਹਾਂ ਜੰਮ ਗਿਆ ਕਮਰਾ ਸੀ ਕਿ ਸੱਚੀ ਅلوਹਿਤ ਦਾ ਮੰਡਲ ਹੋ ਗਿਆ ਇਸ ਅराधना ਦੇ ਮਗਰੋਂ ਬਾਲਾ ਪ੍ਰੀਤਮ ਜੀ ਆਪਣੇ ਬਾਲ ਸੁਭਾਅ ਵਿੱਚ ਆ ਗਏ ਮਾਂ ਭੁੱਖ ਲੱਗੀ ਹੈ ਕੁਝ ਖਾਣ ਨੂੰ ਦੇ ਮੈਨੇ ਆਣੀ ਨੇ ਆਦਮੀ ਪਜਾਇਆ ਤੇ ਬਾਜ਼ਾਰੋਂ ਤਾਜੀ ਮਠਿਆਈ ਲਿਆ ਪਰ ਚੋਜੀ ਪਿਆਰੇ ਬੋਲੇ ਨਾ ਤਲੇ ਹੋਏ ਸ਼ੋਲੇ ਤੇ ਦੁੱਧ ਦੀ ਪੂਰੀ ਐਸਾ ਖਾੜੀ ਅੰਦਰ ਪੈ ਸ਼ੋਲੇ ਤੇ ਪੂਰੀ ਖਾਸਾ ਸਤਮੁੱਚੇ ਦੂਏ ਪਦਾਰਥ ਅੰਦਰ ਹੁਣੇ ਤਿਆਰ ਕਰਕੇ ਰਸੋਆਣ ਨੇ ਰੱਖੇ ਸੀ ਰਾਣੇ ਤਾਹੀ ਦੀ ਕੀ ਭੱਜੇ ਜੋ ਹੱਥ ਆਇਆ ਪਰ ਕੇ ਲਿਆ ਕੇ ਅੱਗੇ ਧਰ ਦਿੱਤਾ ਚੋਜੀ ਜੀ ਨੇ ਕੁਝ ਸ਼ਿਵਦਾਤਨ ਦਿੱਤੇ ਫਿਰ ਆਪਣੇ ਸਾਥੀਆਂ ਨੂੰ ਵੜ ਦਿੱਤੇ ਸਾਰੇ शिवदत्त नु भी दित्या राजा फतेहचंद नु रानी नु जो जो भी ਸਾਹਮਣੇ ਆਇਆ ਸਭ ਨੂੰ ਮੰਡੀ ਗਇ ਵੇੜੇ ਵਿੱਚ ਭੱਜ ਗਇ ਦੋ ਘੰਟੇ ਖੂਬ ਖਿੱਦੂ ਖੁੰਡੀ ਖੇਢੀ ਖੇੜਦੇ ਖੇੜਦੇ ਸਵੇਰ ਦੀ ਸੋਹਣਿਆ ਮੋਤੀਆਂ ਵਾਂਗ ਚਮਕਦੀ ਤ੍ਰੇਲ ਵਾਂਗੋ ਖਿਸਕੰਤ ਹੋ ਗਇ ਇਹ 파ਟਲੀ ਪੁੱਤਰ ਹੈ ਜੀ ਹਾਂ ਪ੍ਰਾਤਨ 파ਟਲੀ ਪੁੱਤਰ ਜਦੋਂ ਯੂਨਾਨੀਆਂ ਦਾ ਇੱਥੇ ਆਉਣਾ ਜਾਣਾ ਸੀ ਤੇ ਉਸ ਨੂੰ ਪਾਲੀ ਤੋਥਰਾ ਕਹਿੰਦੇ ਸਨ ਤੇ ਫਿਰ ਪਟਨਾ ਤੇ ਹੁਣ ਪਟਨਾ ਹੀ ਹੈ ਕਿ ਲੇਪਾ گاؤں ਵਾਲਾ ਹੈ ਪਟਨਾ ਇਸ ਪਟਨੇ ਵਿੱਚ ਇੱਕ ਸੁੰਦਰ ਘਰ ਹੈ ਜਗਤ ਸਤਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਸ਼ਾ ਜੀ ਦੀ ਸੁਪਤਨੀ ਸਾਡੀ ਮਾਤਾ ਗੁਜਰੀ ਜੀ ਅੰਦਰ ਬੈਠੇ ਸੁਖਮਨੀ ਸਾਹਿਬ ਜੀ ਦਾ ਪਾਠ ਕਰ ਰਹੇ ਕਿ ਮਾਮਾ ਕਿਰਪਾਲ ਚੰਦ ਆਇਆ ਗਹਿਣੇ ਕੱਪੜੇ ਰੁਪਈਏ ਰੇਸ਼ਮ ਠਿਆਈਆਂ ਅੱਗੇ ਧਰ ਕੇ ਕਹਿਣ ਲੱਗਾ ਲਓ ਬੇਬੇ ਜੀ ਬੇਬੇ ਜੀ ਨੇ ਪੁੱਛਿਆ ਕਿੱਥੋਂ ਲਿਆਏ ਹੋ ਬੇਬੇ ਸਹਬਜ਼ਾਦੇ ਜੀ ਅੱਜ ਫਤੇ ਚੰਦ ਰਾਜਾ ਦੇ ਘਰ ਜਾ ਖੇਡੇ ਸਨ ਉਹ ਆਤਮ ਰੰਗ ਰਮਾਇਆ ਉਹਨਾਂ ਨੇ ਉੱਥੇ ਕਿ ਜਿਵੇਂ ਸੱਚਖੰਡ ਬਣਾ ਦਿੱਤਾ ਹੋਵੇ ਰਾਜੀ ਫਤੇ ਚੰਦ ਦੀ ਧਰਮ ਪਤਨੀ ਮੈਣਿਆਣੀ ਨੂੰ ਅਜੂਨਾ ਮਾਂ ਕਹਿ ਕੇ ਬੁਲਾਇਆ ਮਾਨੋ ਹਨਨ ਤਾਰਾ ਹੈ ਬੇਬੇ ਜੀ ਕਦੇ ਸਾਥੋਂ ਭੁੱਲ ਨਾ ਹੋਵੇ ਇਹ ਬਾਲਕਾ ਨਹੀਂ ਹੈ ਆਪ ਹੈ ਕਰਤਾਰ ਖੇਡਾਂ ਵੱਲ ਤਾਂ ਕਿ ਨਹੀਂ ਭੁੱਲਾ ਚੋਜਾਂ ਵੱਲ ਨਹੀਂ ਜਾਣਾ ਇਹ ਤਾਂਨਾਂ ਦੀ ਮੋਜ ਹੈ ਆਤਮ ਹਲਾਰਾ ਇਤਨਾ ਹੈ ਸਮਾ ਜਾਂਦਾ ਬੇਬੇ ਜੀ ਬੋਲੇ ਫਿਰ ਜੀਓ ਇਸੇ ਕਰਕੇ ਮੈਂ ਕਦੇ ਕੁਛ ਨਹੀਂ ਕਿਹਾ ਚਾਹੇ ਜੋ ਮਰਜੀ ਕਰ ਜੇ ਇਹਨਾਂ ਗਲੇਲਾ ਮਾਰ ਕੇ ਘੜੇ ਭੰਨੇ ਤਾਂ ਮੈਂ ਗਾਗਰਾਂ ਲੈ ਦਿੱਤੀਆਂ ਜੇ ਇਹਨਾਂ ਤੀਰ ਮਾਰ ਕੇ ਵਿੰਨੀਆਂ ਤਾਂ ਅੱਜ ਸਵੇਰੇ ਖੂਹ ਨੂੰ ਸਰਾਪ ਦੇ ਦਿੱਤਾ ਕਿ ਜਾ ਤੂ ਖਾਰਾ ਹੋ ਜਾ ਨਾ ਕੋਈ ਪਾਣੀ ਲੈਣ ਆਵੇ ਨਾ ਕਿਸੇ ਦੀ ਗਾਗਰ ਟੁੱਟੇ ਨਾ ਕਿਸੇ ਦਾ ਘੜਾ ਟੁੱਟੇ ਪਰ ਲਾਲ ਜੀ ਨੂੰ ਕੁਛ ਨਹੀਂ ਕਹਿਣਾ ਮਾਮਾ ਕ੍ਰਿਪਾਲ ਚਾਂਜੀ ਬੋਲੇ ਬੇਬੇ ਜੀ ਚੰਗਾ ਛਾਣਿਓ ਜਿਨ੍ਹਾਂ ਦੇ ਘੜੇ ਭਜੇ ਉਹਨਾਂ ਦੇ ਮੰਦ ਕਰਮ ਭਜੇ ਜਿਨ੍ਹਾਂ ਦੀਆਂ ਗਾਗਰਾਂ ਛਿਦੀਆਂ ਉਹਨਾਂ ਦੇ ਪਾਪ ਛਿਜੇ ਜਿਸ ਜਿਸ ਨਾਲ ਪਿਆਰ ਕਰਨ ਜਿਸ ਜਿਸ ਨਾਲ ਅਖਰਖਾਨੇ ਕਰਨ ਉਹੋ ਭਾਗਾ ਵਾਲਾ ਹੈ ਉਸ ਉਸ ਨੂੰ ਇਹਨਾ ਧਾਰਨਾ ਹੈ ਇਹਨਾਂ ਦਾ ਕੋਈ ਚੋਜ ਮਤਲਬ ਤੋਂ ਖਾਲੀ ਨਹੀਂ ਹੈ ਤਾਲਾ ਵੇਖੋ ਹਾਂ ਰਾਜਾ ਸ਼ਿਵਦਤ ਭਾਰੀ ਪੰਡਤ ਤੇਜਸਵੀ ਚੇਲਿਆਂ ਵਾਲਾ ਰਾਜਵਾਲਾ ਇਸ ਤਰ੍ਹਾਂ ਇਹਨਾਂ ਦਾ ਭਗਤ ਹੋਇਆ ਹੈ ਕਿ ਈਸ਼ਵਰ ਭਾਵਨਾ ਧਾਰਦਾ ਹੈ ਜਾਨ ਮੰਗਲ ਤਾਂ ਹਾਜ਼ਰ ਕਰਦਾ ਹੈ ਉਸ ਦੇ ਕਰਮ ਧਰਮ ਸਾਰੇ ਇਹਨਾਂ ਦੇ ਧਿਆਨ ਵਿੱਚ ਆਸਮਾਪਤ ਹੋਏ ਹਨ ਖਵਰੇ ਕੀ ਕੀਤਾ ਸੁ ਉਹ ਸਾਖਿਆਤ ਜਾਗਦੀ ਜੋਤ ਸਮਝਦਾ ਹੈ ਜਗਤ ਸੇਠ ਹਾਂ ਉਹੀ ਰਲਾ ਸੀਟ ਮਾਧੂ ਸੀਟ ਹੋਰ ਕਿਤਨੇ ਦੇ ਘਰ ਇਹਨਾਂ ਦੇ ਟੁਰੇ ਜਾਂਦੇ ਮਖੌਲ ਪਰੇਵਾਕਾਂ ਤੋਂ ਪੁੱਤਰ ਹੋਏ ਹਨ ਕਿਤਨੇ ਰੋਗੀ ਰਾਜੀ ਹੋਏ ਹਨ ਕੱਲ ਇੱਕ ਕੋੜੀ ਨੂੰ ਘਾੜ ਤੋਂ ੱੱਕਾ ਦੇ ਕੇ ਗੰਗਾ ਵਿੱਚ ਜਾ ਮਾਰਿਆ ਨਿਕਲਿਆ ਤਾਂ ਨਮਨ ਰੂਆ ਜੇ ਅਜਬਤਾ ਵੱਲ ਤੱਕੋ ਤਾਂ ਸਾਖਸ਼ਾਤ ਜੇ ਘਾਟਾਂ ਪਰ ਪਾਣੀ ਉਛਾਲਦੇ ਹੈ ਖਿੱਦੋ ਖੀੜਦੇ ਹੈ ਗਾਗਰਾਂ ਵੇਂਦੇ ਹੈ ਖੇਡਾਂ ਕਰਕੇ ਤੱਕੋ ਤਾਂ ਅਚਰਜ ਆਉਂਦਾ ਹੈ ਬੇਬੇ ਜੀ ਅਰਦਾਸ ਕਰੋ ਇਹਨਾਂ ਨੂੰ ਧਮ ਧਮ ਕਰਦੀ ਆਵਾਜ਼ ਆਈ ਤੀਰ ਕਮਾਨ ਤਾਣੀ ਅੱਗੇ ਅੱਗੇ ਕਦਮ ਰੱਖਦੇ ਲਾਲ ਜੀ ਆ ਰਹੇ ਹਨ ਮਗਰ ਸੌ ਮੁੰਡਾ ਇੱਕ ਕਦਮ ਸਫ ਬਨ ਕੇ ਇਹਨਾਂ ਦੀ ਹੁਕਮ ਦੇ ਵਾਕਾਂ ਅਨਸਾਰ ਕਦਮ ਪਟਦਾ ਕਦਮ ਬਦਲਦਾ ਆ ਰਿਹਾ ਹੈ ਮਾਨੋ ਸੈਨਾਪਤੀ ਜੀ ਦੀ ਫੌਜ ਨੂੰ ਕਬੈਦ ਕਰਾਉਂਦੇ ਆ ਰਹੇ ਹਨ ਆਉਂਦੇ ਬੋਲੇ ਜੀਓ ਲਿਆਓ ਮਠਾਈ ਰੋਟੀ ਫੌਜਾਂ ਨੂੰ ਖਵਾਈਏ ਮਾਂ ਨੇ ਉੱਠ ਕੇ ਗੱਲ ਨਾਲ ਲਾਇਆ ਮੱਥਾ ਚੁੰਮਿਆ ਪਿਆਰ ਦਿੱਤਾ ਤੇ ਕਿਹਾ ਲਾਲ ਜੀ ਲੰਗਰ ਤਿਆਰ ਹੈ ਅੱਜ ਬੜਾ ਚਿਰ ਲਾਇਆ ਸਹਬਜ਼ਾਦੇ ਜੀ ਬੋਲੇ ਪਤਾ ਜੀਓ ਅੱਜ ਇੱਕ ਹੋਰ ਮਾਂ ਬਣਾਈ ਹੈ ਮਾਂ ਬੋਲੀ ਦੋ ਮਾਵਾ ਦੇ ਇੱਕ ਪੁੱਤਰ ਕੀਕੂ ਬਣੋਗੇ ਸਹਬ ਜੀ ਬੋਲੇ ਕੀਕੂ ਤੁਹਾਨੂੰ ਨਹੀਂ ਪਤਾ ਜਿhko ਦੋ ਅੱਖਾਂ ਵਿੱਚ ਇੱਕ ਨਜ਼ਰ ਹੁੰਦੀ ਆ। ਮਾਤਾ ਜੀ ਨੇ ਬੜੇ ਧਿਆਨ ਨਾਲ ਵੇਖਿਆ। ਫਿਰ ਪੁੱਛਿਆ ਪਰ ਤੁਸੀਂ ਇੱਕ ਦੋਹਾ ਦੀ ਗੋਦ ਕੀਕੂ ਖੇਲੋਗੇ? ਸਹਬਜ਼ਾਦੀ ਜੀ ਬੋਲੇ ਜਿhko ਦੋ ਸੂਰਾਂ ਵਿੱਚ ਇੱਕੋ ਚੰਦ ਇੱਕੋ ਸਮੇਂ ਖੇਡਦਾ ਹੈ। ਮਾਤਾ ਜੀ ਨਿਰੁੱਸਤ ਹੋ ਗਏ। ਪਰ ਫਿਰ ਲਾੜ ਨਾਲ ਬੋਲੇ ਤੇ ਦੋ ਮਾਵਾਂ ਨੂੰ ਕੀਕੂ ਤਾਰੋਗੇ? ਸ਼ਹਿਜ਼ਾਦਾ ਜੀ ਬੋਲੇ ਨਾਮ ਪੁੱਤ ਸਭ ਮਾਵਾਂ ਦੀ ਗੋਦ ਖੇਲੇਗਾ ਗੁਰਬਾਣੀ ਧੀ ਸਭ ਮਾਵਾਂ ਦੀ ਗੋਦੀ ਖੇਲੇਗੀ ਸਭ ਸੁਪੁੱਤੇ ਹੋ ਕੇ ਤਰਨਗੇ ਨਾਮ ਪੁੱਤ ਨਾ ਮਰੇਗਾ ਨਾ ਗੋਦ ਸਖਣੀ ਕਰੇਗਾ ਨਾਲ ਰਹੇਗਾ ਤੇ ਆਪ ਤਾਰੇਗਾ ਮਾਂ ਕੋਈ ਵੱਧ ਘਟ ਵੀ ਸ਼ਹਿਜ਼ਾਦਾ ਜੀ ਬੋਲੇ ਹਬ ਸਮਾਨੀ ਜੋਤ ਜਿਓ ਜਾਲਕਟਾ ਉਹ ਚੰਦਰਮਾ ਹਣ ਰੋਟੀ ਛੇਤੀ ਦਿਓ ਨਾ ਭੁੱਖ ਲੱਗੀ ਐ ਬਸ ਪੰਗਤ ਲੱਗ ਗਈ ਲਾਂਗਰੀ ਪ੍ਰਸ਼ਾਦ ਲੈ ਆਏ 100 ਹੀ ਮੰਡੇ ਨੂੰ ਚੋਜੀ ਜੀ ਆਪ ਸ਼ਿਕਾਉਂਦੇ ਤੇ ਖੁਸ਼ ਹੁੰਦੇ ਆ ਫਿਰ ਸਾਰਿਆਂ ਨੂੰ ਵਿਦਾ ਕੀਤਾ ਜਦ ਸਭ ਚਲੇ ਗਏ ਤਾਂ ਮਾਂ ਪੁੱਤਰ ਇਕੱਠੇ ਹੋ ਕੇ ਬੈਠੇ ਮਾਤਾ ਜੀ ਨੇ ਲਾੜ ਨਾਲ ਗੋਦੀ ਵਿੱਚ ਬਿਠਾ ਲਿਆ ਬੜੇ ਕੋਮਲ ਬਚਨਾਂ ਨਾਲ ਕਹਿਣ ਲੱਗੇ ਲਾਲ ਜੀ ਕਿਸੇ ਦੀ ਨજર ਨਾ ਲੱਗ ਜਾਏ ਤੁਸੀਂ ਬੜੇ ਦੰਦ ਕਥਾ ਵਿੱਚ ਆਉਂਦੇ ਜੇ ਛੋਟਾ ਜਿਹਾ ਸਰੀਰ ਦਾ ਪਰ ਆਤਮਿਕ ਆਨੰਦ ਵਿੱਚ ਪਰਮਾਤਮਾ ਦਾ ਸਰੂਪ ਜੋਤੀ ਸਹਬਜਾਦੀ ਜੀ ਬੋਲੇ ਹਲੇ ਤਾਂ ਲੋਕਾਂ ਨੂੰ ਮੇਰੀ ਨજર ਪਈ ਲੱਗਦੀ ਏ ਜਿਸ ਨੂੰ ਲੱਗਦੀ ਪਈ ਲੱਗੇ ਗੁਰੂ ਨਾਨਕ ਸਿਮਰਦਾ ਹੈ ਜਿਸ ਨੂੰ ਨજર ਲੱਗਦੀ ਹੈ ਉਹ ਤਰ ਜਾਂਦਾ ਹੈ ਗੁਰੂ ਨਾਨਕ ਦੇਵਾਂ ਪਰ ਕੌਣ ਬਲੀ ਹੈ ਬਾਬੇ ਦੇ ਸਭ ਤੋਂ ਉੱਚੇ ਸੁੱਚੇ ਆ ਮਾਤਾ ਜੀ ਬੋਲੇ ਤੁਰਕ ਦਾ ਰਾਜ ਹੈ ਕੋਈ ਖੰਸ ਨਾ ਕਰੇ ਸਹਿਬਜ਼ਾਦੇ ਜੀ ਬੋਲੇ ਤੁਰਕ ਰਾਜ ਜ਼ੁਲਮ ਦਾ ਹੈ ਜ਼ੁਲਮ ਵੇਟ ਦਿਆਂਗੇ ਮਾਤਾ ਜੀ ਬੋਲੇ ਕੀ ਕੌਣ ਸਹਿਬਜ਼ਾਦੇ ਜੀ ਬੋਲੇ ਤਲਵਾਰ ਨਾਲ ਸੀਸ ਨਾਲ ਮਾਤਾ ਤਰਪ ਕੇ ਮਾਂ ਹੈ ਨਾ ਅੰਦਰੋਂ ਡਰ ਗਿਆ ਸਹਿਮ ਗਿਆ ਤੇ ਚੁੱਪ ਕਰ ਗਿਆ ਸੋਚਿਆ ਇਹ ਅਜਮਤ ਵਾਲਾ ਘਰ ਹੈ بے ਪ੍ਰਵਾਹ ਦਾ ਦਰ ਹੈ ਖਵਰੇ ਜੀ ਮੂੰਹੋਂ ਕੱਢਿਆ ਨੇ ਇਹਦਾ ਕੀ ਭਾਵ ਹੈ ਇਹ ਤਾਂ ਜੋ ਕਹਿਣਗੇ ਉਹ ਪੱਥਰ ਤੇ ਲੀਕ ਹੋ ਜਾਏਗੀ ਤਦ ਮਾਤਾ ਨੇ ਗਲ ਭਲਾਈ ਤੇ ਪੁੱਛਿਆ ਲਾਲ ਜੀ ਮੈਣਿਆਣੀ ਤੇ ਮੈਣੀ ਜੀ ਨੂੰ ਵਰ ਦਿੱਤਾ ਸਰਜਾਦੇ ਜੀ ਬੋਲੇ ਦੋਵੇਂ ਨਿਸ਼ਕਾਮ ਭਗਤ ਹੋ ਗਏ ਗੁਰੂ ਨਾਨਕ ਦਾ ਕਰ ਕਾਮਨਾ ਵਾਲੇ ਨੂੰ ਇੱਛਾ ਪੂਰਨਤਾ ਦਿੰਦਾ ਹੈ ਪਰ ਨਿਸ਼ਕਾਮ ਭਗਤਾਂ ਨੂੰ ਆਪਣੇ ਵਿੱਚ ਵਿਸ਼ਵਾਸਾ ਦਿੰਦਾ ਸੋ ਉਹਨਾਂ ਨੂੰ ਅਪਣਾ ਲਿਆ ਹਾਂ ਗੁਰੂ ਕੇ ਸਰੂਪ ਵਿੱਚ ਵਿਸ਼ਵਾਸਾ ਦਿੱਤਾ ਇਸ ਵੇਲੇ ਸਾਂਝ ਹੋ ਗਈ ਸੀ ਥੋੜੇ ਥੋੜੇ ਤਾਰੇ ਚੜ੍ਹ ਪੈਲੇ ਸਭ ਜਾਰੇ ਇਹ ਕਹਿੰਦੇ ਅਚਾਨਕ ਉੱਛਲੇ ਪਲੰਘ ਤੋਂ ਛਾਲ ਮਾਰੀ ਐਸੀ ਛੂਟ ਕੀਤੀ ਕੇ ਜਾਂਦੇ ਨੇ ਤੁਸੀਂ ਇੱਕ ਬ੍ਰਹਮਚਾਰੀ ਸਵੰਗ ਪਾਕੀ ਦੇ ਘਰ ਜਾ ਖਲੋਤੇ ਮੋਨ ਭਇਓ ਕਰ ਪਾਤੀ ਰਹੋ ਕਹਿੰਦੇ ਔਰ ਉਸ ਦਾ ਕਲੇਜਾ ਪ੍ਰੇਮ ਨਾਲ چیر ਕੇ ਭੱਜ ਕੇ ਮੈਣੀ ਦੇ ਘਰ ਜਾ ਵੜੇ ਇਸ ਤਰ੍ਹਾਂ ਅਲਾਹੀ ਜੋਤ ਆਪਣੇ ਬਾਲਕ ਸਰੀਰ ਵਿੱਚ ਪ੍ਰੇਮ ਉਪਕਾਰ ਤੇ ਨੇਕੀ ਦੀ ਚੋਜ ਕਰਦੀ ਸੀ ਮੈਣੀ ਜੀ ਦੀ ਆਤਮਾ ਦਸ਼ਾ ਹੁਣ ਬੜੀ ਅਰੂੜ ਹੋ ਗਈ ਆਪ ਜੀ ਨੂੰ ਵੀ ਉਹ ਪਿਆਰ ਪਿਆ ਕਿ ਹਰ ਰੋਜ਼ ਲੋਡੇ ਪੈ ਉਹਨਾਂ ਦੇ ਘਰੇ ਚਲੇ ਜਾਣਾ ਵੇੜੇ ਵਿੱਚ ਖੇਲਣਾ ਘਰ ਵਿੱਚਲੇ ਬਾਗ ਵਿੱਚ ਜਾ ਕੇ ਚੋਜ ਕਰਨੇ ਕਦੀ ਬੂਟੇ ਪੁੱਟਣੇ ਤੇ ਫਿਰ ਲਾਉਣੇ ਕਲਮਾ ਕਰਨੀਆਂ ਲਾਉਣੀਆਂ ਸ਼੍ਰੀ ਜੀ ਦੇ ਹੱਥਾਂ ਦਾ ਲਾਇਆ ਇੱਕ ਕਰਾਉਂਦੇ ਦਾ ਬੂਟਾ ਅੱਜ ਤੱਕ ਉਸ ਬਾਗ ਵਿੱਚ ਹੈ ਜੋ 12 ਮਹੀਨੇ ਫਲਦਾ ਰਹਿੰਦਾ ਹੈ ਕਹਿੰਦੇ ਨੇ ਕਿ ਹੋਰ ਕਿਤੇ 12 ਮਾਸੀ ਕਰਾਉਂਦਾ ਦੇਖਣ ਵਿੱਚ ਨਹੀਂ ਆਇਆ ਸਾਂਝ ਤੱਕ ਤਾਂ ਖੇਲਦੇ ਫਿਰ ਤਲੇ ਹੋਏ ਛੋਲੇ ਤੇ ਪੂਰੀ ਰੋਜ਼ ਇਹਨਾਂ ਦੇ ਘਰ ਸਕਦੇ ਜੋ ਰੋਜ਼ ਇਹਨਾਂ ਦੇ ਘਰ ਬਾਲਾ ਪ੍ਰੀਤਮ ਜੀ ਵਾਸਤੇ ਵਿਸ਼ੇਸ਼ ਤੌਰ ਤੇ ਤਿਆਰ ਰੈਂਦੇ ਸਨ ਆਪਣੇ ਸਾਥੀ ਸਾਕਿਆਂ ਨੂੰ ਇਹੋ ਪ੍ਰਸ਼ਾਦ ਦਿੰਦੇ ਉਹਨਾਂ ਨੂੰ ਵਿਦਾ ਕਰਕੇ ਸਾਰੇ ਦਿਨ ਦੇ ਖਿਲਾੜੀ ਪ੍ਰੀਤਮ ਮੈਣੀਆਣੀ ਤੇ ਮੈਣੀ ਜੀ ਦੇ ਪਾਸ ਜਾ ਬੈਠਦੇ ਉਸ ਵੇਲੇ ਅਚਰਜ ਆਤਮਰਸ ਐਸਾ ਸ਼ਾਉਂਦਾ ਕਿ ਸ਼ਿਵਦਤ ਵੀ ਅਕਸਰ ਉੱਥੇ ਆ ਜਾਂਦਾ ਚਾਰ ਘੜੀ ਰਾਤ ਬੀਤ ਗਈ ਤਦ ਕਦੇ ਚੁੱਪ ਬੈਠੇ ਰਹਿੰਦੇ ਕਦੇ ਜਦ ਉੱਚਰਦੇ ਤਾਂ ਉਹ ਵਾਕ ਕਰਦੇ ਕਿ ਸਭ ਦੀ ਸਮਾਧੀ ਹੋ ਜਾਂਦੀ ਕਦੇ ਅੱਖਾਂ ਮੀਟ ਕੇ ਬੈਠਦੇ ਪਰ ਨਾਲ ਹੀ ਸਭਨਾ ਦੇ ਆਨੰਦ ਮਨ ਵਿੱਚ ਵਸ ਜਾਂਦਾ ਤੇ ਉਹ ਆਨੰਦ ਵਿੱਚ ਲੀਨ ਹੋ ਜਾਂਦੇ ਕਦੇ ਕਿਸੇ ਦਿਨ ਐਸਾ ਤੇਜ ਤੇ ਚਮਤਕਾਰ ਦਾ ਰੂਪ ਲੈ ਕੇ ਬੈਠਦੇ ਕਿ ਤੇਜ ਛੱਲਿਆ ਨਾ ਜਾਂਦਾ ਉਹ ਜਲਾਲ ਧਮੀ ਵਸਦਾ ਕਿ ਤਰ੍ਹਾਂ ਪ੍ਰੇਮੀ ਇੱਕ ਤਰ੍ਹਾਂ ਦੇ दैਵੀ ਪਹਿਲੜ ਪਰ ਕੇ ਆਤਮ ਰਸ ਵਿੱਚ ਜੁੜ ਜਾਂਦੇ ਕਦੇ ਐਸੀ ਮੋਹਣੀ ਮੂਰਤ ਬਣਾਉਂਦੇ ਤੇ ਇਸ ਤਰ੍ਹਾਂ ਦੀਆਂ ਰਸ ਭਰੀਆਂ ਕਣਕੀਆਂ ਨਾਲ ਤੱਕਦੇ ਕਿ ਉਹਨਾਂ ਦੇ ਨੂਰੀ ਚਿਹਰੇ ਦਾ ਜਮਾਲ ਸਭ ਨੂੰ ਮੋਹਤ ਕਰਕੇ ਮੂਰਸ਼ਿਤ ਕਰ ਜਾਂਦਾ ਕਦੇ ਗੁਰਬਾਣੀ ਪੜ੍ਹਦੇ ਕਦੇ ਗੁਰੂ ਸ਼ਬਦ ਗਾਉਂਦੇ ਗਾਉਂਦੇ ਕੀ ਜੋ ਉੱਡਦੇ ਪੰਛੀ ਲੰਘਦੇ ਤਾਂ ਮਸ ਹੋ ਕੇ ਡਿੱਗ ਪੈਂਦੇ ਜਿੱਥੇ ਬੈਠੇ ਬੈਠ ਜਾਂਦੇ ਇਸ ਤਰ੍ਹਾਂ ਉਸ ਘਰ ਵਿੱਚ ਉਹ ਰਸ ਛਾਵੇ ਉਹ ਰੰਗ ਵੱਜੇ ਕਿ ਜਿਸ ਦਾ ਕਹਿਣਾ ਕਠਨ ਹੈ ਇਸ ਤਰ੍ਹਾਂ ਦਾ ਸਤਸੰਗ ਮੰਡਲ ਬਣਿਆ ਕਿ ਮਹਿਮਾ ਕਹੀ ਨਾ ਜਾਵੇ ਉਧਰ ਮਾਤਾ ਜੀ ਉਡੇਕਾਂ ਵਿੱਚ ਉਧਰ ਪਿਆ ਕਰਨ ਮਾਮਾ ਜੀ ਤੇ ਕਦੇ ਹੋਰ ਇਤਵਾਰੀ ਘਰ ਦੇ ਆਦਮੀ ਜਾਂ ਸਰਮੰਦੀ ਲੈਣ ਆਇਆ ਕਰਨ ਤਦ ਕਿਤੇ ਘਰ ਜਾਇਆ ਕਰਨ ਘਰ ਵਿੱਚ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਸਾਂਝ ਨੂੰ ਸੋਦਰ ਰਹਿ ਰਾਜ ਦਾ ਦਰਬਾਰ ਲੱਗਿਆ ਕਰਦਾ ਸੀ ਜਦ ਤੱਕ ਸਹਬਜ਼ਾਦੇ ਦਾ ਦੀਵਾਨ ਵਿੱਚ ਨਾ ਆਉਣਾ ਪਾਠ ਕੀਕੂ ਹੋਵੇ ਸੋ ਦੀਵਾਨ ਲੱਗ ਜਾਇਆ ਕਰੇ ਤੇ ਉਡੀਕ ਵੀ ਹੋਇਆ ਕਰੇ ਅਕਸਰ ਚਾਰ ਕੜੀ ਰਾਤ ਗਈ ਪਰ ਆਪ ਆਇਆ ਕਰ ਤਾਂ ਮੈਣੀ ਤੇ ਪੰਡਤ ਜੀ ਨਾਲ ਆਇਆ ਕਰ ਤਾਂ ਰੋਹਰਾਸ ਦਾ ਪਾਠ ਹੋਇਆ ਕਰੇ ਮਗਰੋਂ ਪ੍ਰਸਾਦ ਵਰਤੀਵੇ ਇਨਾਂ ਦਿਨਾਂ ਦੇ ਵਿੱਚ ਪ੍ਰਵਾਦ ਦਾ ਇਹ ਅਸਰ ਪਿਆ ਕਿ ਹੁਣ ਤੱਕ ਸ੍ਰੀ ਪਟਨਾ ਸਾਹਿਬ ਦੇ ਗੁਰਦੁਆਰੇ ਵਿੱਚ ਰੋਹਰਾਸ ਦਾ ਪਾਠ ਚਾਰ ਕੜੀ ਰਾਤ ਹੁੰਦੀ ਤੇ ਹੁੰਦਾ ਹੈ ਆਪ ਦੇ ਬਾਲਪੁਣੇ ਦੇ ਚੋਜਾਂ ਦਾ ਘਰ ਘਰ ਚਰਚਾ ਸੀ ਘਰ ਘਰ ਕੋਈ ਨਾ ਕੋਈ ਸੁਖ ਜਾਂ ਵਰਦਾਨ ਪਹੁੰਚਦਾ ਸੀ ਸਾਂਝ ਸਵੇਰੇ ਦੀ ਦੀਵਾਨ ਸਾਹਿਬ ਜਾਂ ਦੀ ਜੀਦੀਆਂ ਇਹਨਾਂ ਮੀਰਾ ਕਰਕੇ ਪ੍ਰੇਮੀਆਂ ਦੇ ਬਹੁਤ ਕਰਕੇ ਪਰ ਪਰ ਪਰਦੇ ਬਾਲਕ ਬ੍ਰੀਸ ਵਿੱਚ ਹੀ ਪਟਨੇਪੁਰੀ ਦੇ ਪ੍ਰੀਤਮ ਹੋ ਗਏ ਸ਼ਿਵਦਾ ਦੇ ਡੂੰਗੇ ਪ੍ਰੇਮ ਅਰ ਬਾਲਾ ਪ੍ਰੀਤਮ ਕਰਕੇ ਯਾਦ ਤੇ ਜ਼ਿਕਰ ਕਰਨ ਕਰਕੇ ਅਕਸਰ ਥਾਈ ਥਾਈ ਬਾਲਾ ਪ੍ਰੀਤਮ ਹੀ ਮਸ਼ਹੂਰ ਹੋ ਗਏ ਭਾਵੇਂ ਆਪ ਦੀਆਂ ਖੇਲਾਂ ਤੇ ਕੌਤਕਾਂ ਤੋਂ ਕਈ ਲੋਕਾਂ ਨੂੰ ਕੁਝ ਚੱਕਰ ਲੱਗਦੇ ਭਲੇਖੀ ਪੈਂਦੇ ਪਰ ਐਸਾ ਕੋਈ ਨਹੀਂ ਸੀ ਜਿਸ ਨਾਲ ਆਪਣੇ ਕੋਈ ਚੂਜ ਅਖੜ ਖਾਂਦ ਨਾ ਕੀਤੀ ਹੋਵੇ ਤੇ ਫਿਰ ਉਸ ਨੂੰ ਕਿਸ ਨਾ ਕਿਸੇ ਸ਼ਕਲ ਵਿੱਚ ਕੋਈ ਸੁੱਖ ਨਾ ਦਿੱਤਾ ਹੋਵੇ ਕੋਈ ਬਖਸ਼ਿਸ਼ ਨਾ ਦਿੱਤੀ ਹੋਵੇ ਕੋਈ ਰਹਿਮਤ ਨਾ ਕੀਤੀ ਹੋਵੇ ਨਵਾਬ रहीम बख्श ਤੇ کریم ਬਖਸ਼ ਦੋ ਸਰਕਰ ਦੇ ਮੁਸਲਮਾਨ ਸੇ ਸੋ ਵੀ ਪ੍ਰੇਮੀ ਹੋ ਗਏ ਇਹਨਾਂ ਦੇ ਅਰਦਾਸ ਕਰਾਏ ਬਾਗ ਤੇ ਇੱਕ ਪਿੰਡ ਹੁਣ ਤੱਕ ਗੁਰਦੁਆਰੇ ਦੀ ਮਲਕੀਅਤ ਹਾਂ ਇਹਨਾਂ ਦੋਹਾਂ ਨੂੰ ਵਾਹਿਗੁਰੂ ਵੱਨੇ ਲਾਇਆ ਗੁਰੂ ਤੀਗ ਬਹਾਦਰ ਜੀ ਨੇ ਸੀ ਪਰ ਬਾਲਾ ਪ੍ਰੀਤਮ ਜੀ ਦੇ satsang ਨਾਲ ਇਹ ਨੌ ਨਿਹਾਲ ਆਤਮ ਜੀਵਨ ਵਿੱਚ ਪਲ ਨਿਕਲੇ ਤੇ ਸੱਚੇ ਗੁਰਮੁਖ ਬਣ ਗਏ ਸੀ ਇਸ ਸਾਰੇ ਮੰਡਲ ਵਿੱਚ ਸਭ ਤੋਂ ਵਧੇਰੇ ਪ੍ਰੇਮ ਜਿਸ ਨੇ ਪਾਇਆ ਉਹ ਮੈਣੀ ਤੇ ਮੈਣਿਆਣੀ ਨਾਲ ਸੀ ਜਿਨ੍ਹਾਂ ਦੇ ਆਪ ਸ੍ਰਿਸ਼ਟੀ ਦੇ ਚੋਜੀ ਪਿਤਾ ਲੇਕਿਨ ਦੁਨਿਆਵੀ ਤੌਰ ਤੇ ਪੁੱਤ ਜਾ ਬਣੇ ਸੀ ਹਿੰਦੂਆਂ ਦੇ ਖਿਆਲ ਵਿੱਚ ਪੁੱਤਰ ਪੂ ਨਰਕ ਤੋਂ ਤਾਰਦਾ ਹੈ ਇੱਥੇ ਸਤਿਗੁਰ ਨੇ ਇਹਨਾਂ ਨੂੰ ਸਾਰੇ ਨਰਕਾਂ ਸਾਰੀ 84 ਤੇ ਸਾਰੇ ਭਵ ਸਾਗਰ ਤੋਂ ਜਿਉਂਦੇ ਜੀ ਤਾਰ ਦਿੱਤਾ ਥਾਕਰ ਹਮਰਾ ਸਦ ਬੋਲਨਤਾ ਸਰਬ ਜੀਆਂ ਕੋ ਪ੍ਰਭ ਧਾਨ ਦੇਤਾ ਪ੍ਰੇਮ ਦੀ ਇਹ ਅਵਧੀ ਸੀ ਕਿ ਕਦੇ ਇੱਕ ਦਿਨ ਨਾਗਾ ਨਹੀਂ ਪਿਆ ਕਿ ਦੰਪਤੀ ਨੂੰ ਜਾਗਤ ਜੋਤ ਦੇ ਦਰਸ਼ਨਾ ਹੋਏ ਹੋ ਜੇ ਲੋਟੇ ਪਰਦਰਸ਼ਨ ਅਮਲ ਦੇ ਵੇਲੇ ਨਹੀਂ ਤਾਂ ਲੋਕ ਲਾਜ ਕੋਲ ਕਾਂਡ ਰਾਜਸੀ ਰਸਮ ਇਹ ਸ਼ਰਮ ਹਜਾ ਛੱਡ ਕੇ ਮੈਣੀ ਤੇ ਵੋਟੇ ਗੁਰੂ ਗ੍ਰੰਥ ਆਪ ਤੁਰ ਪੈਂਦੇ ਤੇ ਟੋਲਦੇ ਟੋਲਦੇ ਕਈ ਵਾਰ ਬਾਹਰ ਜਾ ਕੇ ਵੀ ਉਹਨਾਂ ਦੇ ਦਰਸ਼ਨ ਕਰ ਆਉਂਦੇ ਪਰ ਐਸੇ ਸਮੇ ਬਹੁਤ ਹੀ ਘਟਾਏ ਕਿ ਸਹਿਬ ਜੀ ਜੀ ਨੇ ਇਹਨਾਂ ਨੂੰ ਆਪਣੀ ਚੋਜ ਵਿੱਚ ਪਾਇਆ ਹੋਵੇ ਜਾਂ ਕਿਤੇ ਆਪਣੀ ਖੋਜ ਵਿੱਚ ਪਾਇਆ ਹੋਵੇ ਆਪ ਪਹੁੰਚਣਾ ਆਪ ਜਾਣਾ ਆਪ ਮੇਰ ਕਰਨੀ ਹਰ ਕਿਸੇ ਨਾਲ ਕੋਈ ਨਾ ਕੋਈ ਕੋਤਕ ਹਾਸੇ ਖੇਲਦਾ ਹੋਇਆ ਹੋ ਪਰ ਇਨਾਂ ਤੇ ਕੋਮਲਤਾ ਭਰੀ ਮੇਰ ਹੀ ਵਸਦੀ ਰਹੀ ਨਰਮ ਤੋਂ ਨਰਮ ਕੋਮਲ ਤੋਂ ਕੋਮਲ ਹਿਰਦੇ ਵਾਲੇ ਪੁੱਤਰ ਆਪਣੇ ਮਾਪਿਆਂ ਲਈ ਉਹ ਪ੍ਰੀਤ ਅੰਦਰ ਨਹੀਂ ਰੱਖਦੇ ਜੋ ਆਪ ਦੇ ਵਿੱਚ ਮੈਣੀ ਤੇ ਮਣਿਆਣੀ ਜੀ ਲਈ ਸੀ